ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਤੁਹਾਡੇ ਅੱਗੇ ਬੇਨਤੀ ਕਰਨ ਲੱਗਿਆ, ਜਿਹੜੀ ਉੱਪਰ ਫੋਟੋ ਦੇਖ ਰਹੇ ਹੋ, ਵੀਰ ਕੈਪਟਨ ਸਿੰਘ, ਪਿੰਡ ਕਾਮਰਾ, ਜ਼ਿਲ੍ਹਾ ਜਲੰਧਰ। ਇਸ ਵੀਰ ਨੇ ਇੱਕੀ ਪੰਜ ਦੋ ਹਜ਼ਾਰ ਤੇਈ ਨੂੰ Cyprus tu Portugal ਦੀ ਡੌਂਕੀ ਲਾਈ ਸੀ। ਇਹ ਵੀਰ ਦੋ ਦਿਨਾਂ ਬਾਅਦ ਕਾਲ ਕਰਦਾ ਵੀ ਮੈਂ ਕਰੋਸ਼ੀਆ ਪਹੁੰਚ ਗਿਆ, ਕਰੋਸ਼ੀਆ ਤੋਂ ਅਗਾਂਹ ਮੈਂ ਸਲਵੀਨੀਆ ਜਾਣਾ, ਸਲਵੀਨੀਆ ਤੋਂ ਅਗਾਂਹ ਮੈਂ ਪੁਰਤਗਾਲ ਜਾਣਾਗਾ। ਮੇਰਾ ਵੀਰ, ਇਸ ਵੀਰ ਨੂੰ ਲੱਭਣ ਵਿੱਚ ਸਾਡੀ ਹੈਲਪ ਕਰੋ, ਆਪਾਂ ਇਹ ਵੀਰ ਲੱਭ ਸਕੀਏ ਕਿੱਥੇ ਆ। ਜਾਂ ਸਾਨੂੰ ਪਰਸਨਲੀ ਮੈਸੇਜ ਕਰ ਦਿਓ, ਜਾਂ ਕਿਸੇ ਵੀਰ ਨੂੰ ਮਿਲਿਆ ਹੋਵੇ, ਜਾਂ ਯਾਦਵਿੰਦਰ ਵੀਰ ਨੂੰ ਮੈਸੇਜ ਕਰ ਸਕਦਾ ਗਾ। ਇਹ ਵੀਰ ਉਹੀ ਦੱਸ ਸਕਦੇ ਆ ਜਿਨ੍ਹਾਂ ਨੇ ਇੱਕੀ ਪੰਜ ਦੋ ਹਜ਼ਾਰ ਤੇਈ ਨੂੰ ਡੌਂਕੀ ਲਾਈ ਆ ਪੁਰਤਗਾਲ ਦੀ Cyprus ਤੋਂ। ਤੇ ਦੂਜੀ ਗੱਲ ਵੀ ਐਸਾ ਏਜੰਟ ਕੌਣ ਆ, ਕਿਸ ਏਜੰਟ ਕੌਣ ਭੇਜਣ ਵਾਲਾ ਇਸ ਵੀਰ ਨੂੰ, ਕਿਉਂਕਿ ਉਸ ਟਾਈਮ ਦੇ ਉੱਪਰ Cyprus ਦੇ ਵਿੱਚੋਂ ਬਹੁਤ ਡੌਂਕੀ ਲੱਗੀ ਆ ਤੇ ਏਜੰਟਾਂ ਨੇ ਦਸ ਦਸ ਬੰਦੇ ਭੇਜੇ ਆ। ਉਹਨਾਂ ਵਿੱਚ ਅਗ ਵੀ ਇੱਕ ਵੀਰ ਹੋਣਾਗਾ, ਕਿਉਂਕਿ ਸਾਡੇ ਵੀਰ ਵੀਡੀਓ ਪਾਈ ਪਾਉਂਦੇ ਨੇ ਵੀ ਫਲਾਨੇ ਬੰਦੇ ਨੇ ਭੇਜਿਆ, ਬੜੀ ਸੇਫ ਗੇਮ ਆ, ਉਹਨਾਂ ਵਿੱਚ ਆ ਵੀ ਵੀਰ ਹੋਊਗਾ। ਜੇ ਕਿਸੇ ਵੀਰ ਨੂੰ ਮਿਲਿਆ ਹੋਵੇ ਜਾਂ ਕਿਸੇ ਵੀਰ ਨੇ ਗੱਲ ਕੀਤੀ ਹੋਵੇ ਜਾਂ ਉਸੇ ਏਜੰਟ ਦੇ ਇਕੱਠੇ ਭੇਜੇ ਹੋਣ, ਉਹ ਏਜੰਟ ਦਾ ਨਾਂ ਦੱਸ ਸਕਦਾ ਪਰਸਨਲੀ, ਅਸੀਂ ਉਹਦਾ ਨਾਂ ਨਹੀਂ ਲਵਾਂਗੇ ਕਿਉਂਕਿ ਆਪਾਂ ਇਸ ਵੀਰ ਨੂੰ ਲੱਭ ਸਕੀਏ। ਜਿਸ ਏਜੰਟ ਨੇ ਭੇਜਿਆ ਉਹੀ ਦੱਸ ਸਕਦਾ ਉਸ ਟਾਈਮ ਕੀ ਘਟਨਾ ਵਾਪਰੀ ਸੀ, ਇਹ ਵੀਰ ਹੈ ਕਿੱਥੇ ਆ, ਕਿਉਂਕਿ ਏਜੰਟ ਗਾਂਹ ਦੀ ਗਾਂਹ ਡੋਂਕਰਾਂ ਨੂੰ ਪੈਸੇ ਭਰਦੇ ਆ। ਉਹ ਗਾਂਹ ਦੀ ਗਾਂਹ ਉਸ ਬੰਦੇ ਬੰਦੇ ਨੂੰ, ਜਿਹੜਾ ਬੰਦੇ ਪੈਸੇ ਭਰੀ ਜਾਂਦਾ, ਉਹਦੇ ਬੰਦੇ ਗਾਂਹ ਭੇਜੀ ਜਾਂਦੇ ਆ। ਹੁਣ ਮੇਰਾ ਵੀਰ, ਸਭ ਤੋਂ ਲੱਭਣ ਦੀ ਗੱਲ ਇਹ ਆ ਵੀ ਉਹ ਏਜੰਟ ਲੱਭ ਸਕੀਏ ਜਿਹਨੇ ਭੇਜਿਆ ਤੇ ਵੀਰ ਹੈ ਕਿੱਥੇ ਆ, ਕਿਉਂਕਿ ਪੰਦਰਾਂ ਮਹੀਨੇ ਹੋ ਚੱਲੇ ਇਸ ਵੀਰ ਨੇ ਘਰੇ ਫੋਨ ਨਹੀਂ ਕੀਤਾ ਤੇ ਕੀ ਪਤਾ ਮਾਪਿਆਂ ਦਾ ਕੱਲਾ ਕੱਲਾ ਪੁੱਤ ਹੋਵੇ, ਸਾਰੇ ਘਰ ਦੀ ਜ਼ਿੰਮੇਵਾਰੀ ਇਹਦੇ ਸਿਰ ਤੇ ਹੋਵੇ। ਕਿਉਂਕਿ ਏਜੰਟਾਂ ਨੇ ਹੁਣ ਆਪਣਾ ਨਾਂ ਤਾਂ ਆਪ ਤਾਂ ਲੈਣਾ ਨਹੀਂ, ਅਸੀਂ ਭੇਜਣ ਵਾਲੇ ਅਸੀਂ ਆ, ਆਪਾਂ ਨੂੰ ਲੱਭਣਾ ਪੈਣਾ ਵੀ ਤੁਹਾਡੀ ਹੈਲਪ ਚਾਹੀਦੀ ਆ ਜਿਨ੍ਹਾਂ ਨੇ ਇੱਕੀ ਪੰਜ ਦੋ ਹਜ਼ਾਰ ਤੇਈ ਨੂੰ ਡੌਂਕੀ ਲਾਈ ਆ। ਜਾਂ ਸਾਨੂੰ ਮੈਸੇਜ ਪਰਸਨਲੀ ਕਰ ਦਿਓ ਜਾਂ ਯਾਦਵਿੰਦਰ ਵੀਰ ਦੀ ਆਈਡੀ ਤੇ ਜਾ ਕੇ ਉਹਨੂੰ ਪਰਸਨਲੀ ਮੈਸੇਜ ਕਰ ਦਿਓ ਵੀ ਫਲਾਨਾ ਏਜੰਟ ਆ ਭੇਜਣ ਵਾਲਾ, ਉਸ ਵੀਰ ਨੇ ਸਾਨੂੰ ਦੱਸਿਆ ਵੀ ਅਸੀਂ ਫਲਾਨੇ ਏਜੰਟ ਦੇ ਭੇਜਣ ਵਾਲੇ ਨੇ ਅਸੀਂ ਇੰਨੇ ਪੈਸੇ ਦਿੱਤੇ ਆ ਤੇ ਇੰਨੇ ਟਾਈਮ 'ਚ ਪਹੁੰਚ ਜਾਵਾਂਗੇ ਪੁਰਤਗਾਲ। ਇੰਨੀ ਕੁ ਤੁਹਾਡੀ ਹੈਲਪ ਦੀ ਲੋੜ ਆ। ਧੰਨਵਾਦ ਜੀ।